ਪਾਣੀ ਪਕਾਓਗੇ? ਜਦੋਂ ਤੁਹਾਡੇ ਕੋਲ ਹੈ ਹੀ ਨਹੀਂ ਕੁਛ ਤੇ ਤੁਹਾਂ ਫੁਲਕਾ ਪਾਣੀ ਕੀ ਚਲਾਉਣਾ? ਇਸ ਕਰਕੇ ਭੈਣੋ, ਬੜੀ ਗਰੀਬੀ ਵੇਖ ਕੇ ਮਾਤਾ ਕੰਮ ਕਰਦੀ ਤੇ ਸਾਨੂੰ ਕੰਮ ਕਰਕੇ ਲਿਆ ਕੇ ਰੋਟੀ ਪਾਣੀ ਪਕਾ ਕੇ ਦਿੰਦੀ ਸੀ। 2002 ਦੇ ਵਿੱਚ ਇੱਥੋਂ ਮੈਂ ਨਿਕਲ ਗਿਆ। ਬੜੀ ਗਰੀਬੀ ਮੇਰੀਓ ਭੈਣੋ। 10ਵੀਂ ਪਾਸ ਕਰਕੇ ਜਦੋਂ ਮੈਂ ਪਿੰਡੋਂ ਭਰਤੀਆਂ ਵੇਖਣੀਆਂ ਚਾਲੂ ਕੀਤੀਆਂ ਤੇ ਅਸੀਂ ਆਪਣੇ ਭਾਈਚਾਰੇ ਕੋਲ ਜਿਨ੍ਹਾਂ ਦੇ ਅੰਡਰ ਜਗ੍ਹਾ ਆਪਣੀ ਲੈਣੀ ਚਾਲੂ ਕਰਤੀ, ਬਾਪੂ ਦੇ ਡੰਗਰ ਖੋਲ੍ਹਣੇ ਚਾਲੂ ਕਰਤੇ। ਮੇਰੀਓ ਭੈਣੋ, ਬੜੇ ਬੁਰੇ ਹਾਲਾਤ, ਥੱਕ ਹਾਰ ਕੇ ਮੈਂ ਬੰਬੇ ਚਲ ਗਿਆ। ਬੰਬੇ ਜਾ ਕੇ, ਬੰਬੇ ਤੋਂ ਪੂਨੇ ਰੋਡ ਹਾਈਵੇ ਨੂੰ ਇੱਕ ਰੋਡ ਬਣ ਡਿਆ ਸੀ, 3000 ਰੁਪਈਏ ਦੀ ਉੱਥੇ ਨੌਕਰੀ ਕੀਤੀ ਮੇਰੀਓ ਭੈਣੋ। 3000 ਨਾਲ ਤੁਹਾਨੂੰ ਪਤਾ ਕੀ ਬਣਦਾ? ਤੇ ਇਸ ਕਰਕੇ ਮਹੀਨੇ ਦਾ 3000 ਰੁਪਈਆ ਬਣਦਾ ਸੀ ਤੇ ਉਹਦੇ ਵਿੱਚ ਹੀ ਖਾਣਾ, ਉਹਦੇ ਵਿੱਚ ਲੀੜਾ ਕੱਪੜਾ ਧੋਣਾ। ਮੇਰੀਓ ਭੈਣੋ, ਬੜੇ ਬੁਰੇ ਹਾਲਾਤ, ਇੱਕ ਟਾਈਮ ਦੀ ਰੋਟੀ ਖਾ ਲੈਣੀ ਤੇ ਇੱਕ ਟਾਈਮ ਦੀ ਰਹਿਣ ਦੇਣੀ ਵੀ ਪੈਸੇ ਜੋ ਲੋਕਾਂ ਦੇ ਦੇਣੇ ਸੀ ਆਪਾਂ। ਇਸ ਕਰਕੇ ਛੱਜੇ ਛੱਜੇ 3000 ਰੁਪਈਏ ਨਾਲ ਜਿਹੜਾ 3, 3.5 ਲੱਖ ਰੁਪਈਆ ਬਣਿਆ, ਉਹ ਕਿੱਥੋਂ ਲੱਥਣਾ ਸੀ ਮੇਰੀਓ ਭੈਣੋ? ਫਿਰ ਉੱਥੋਂ ਹਟ ਕੇ ਇੱਕ 35,000 ਰੁਪਈਏ ਦੀ ਨੌਕਰੀ ਮਿਲੀ, ਬੰਬੇ ਸਮੁੰਦਰ ਦੇ ਵਿੱਚ ਕੰਮ ਸੀ। ਉੱਥੇ ਤਾਂ ਦਾਸ ਚਲ ਗਿਆ, 2-3 ਮਹੀਨੇ ਕੰਮ ਕੀਤਾ ਤੇ ਸਮੁੰਦਰ ਦੇ ਵਿੱਚ ਸ਼ਟਡਾਊਨ ਆਈ ਤੇ ਅਸੀਂ 2,500 ਤੋਂ 3000 ਬੰਦਾ ਸਮੁੰਦਰ ਦੇ ਵਿੱਚ ਕੰਮ ਕਰਨ ਡਿਆ। ਮੇਰੀਓ ਭੈਣੋ, 2:30-3 ਵਜੇ ਦਾ ਟਾਈਮ, ਅਸੀਂ ਬਾਹਰ ਆ ਗਏ ਖਾਣਾ ਖਾਣ ਨੂੰ। ਸਮੁੰਦਰ ਦੇ ਵਿੱਚ ਕੰਟੇਨਰ ਹੁੰਦੇ ਜਹਾਜ਼ ਦੇ ਅੰਦਰ ਹੀ ਖਾਣਾ ਖਾਣ ਲਈ। ਤੇ ਮੇਰੀਓ ਭੈਣੋ, ਅਸੀਂ ਆ ਗਏ ਉੱਥੋਂ ਤੇ ਅੱਧੇ ਬੰਦੇ ਕੰਮ ਕਰਨ ਡਏ ਸੀ। ਸਾਰੇ ਜਿੰਨੇ ਬੰਦੇ ਕੰਮ ਕਰਨ ਡਏ, ਜਿਹੜੇ ਰੋਟੀ ਖਾਣ ਨਹੀਂ ਆਏ ਸੀ, ਪਿੱਛੋਂ ਅੱਗ ਲੱਗੀ ਪਲਾਂਟ ਨੂੰ, ਪੂਰੇ ਸੜ ਕੇ ਸਵਾਹ ਹੋ ਗਏ। ਮੇਰੀਓ ਭੈਣੋ, ਤੁਹਾਡਾ ਭਰਾ ਵੀ ਉੱਥੇ ਸੀ। ਉੱਥੋਂ 30-35 ਹਜ਼ਾਰ ਰੁਪਈਆ ਕਮਾਉਣ ਵਾਸਤੇ ਗਿਆ ਸੀ, ਪਰ ਡਰਦਾ ਹੀ ਆ ਕੇ ਜਾਮਨਗਰ ਦੀ ਧਰਤੀ ਤੇ ਆ ਗਿਆ। ਫਿਰ ਇਹ ਉੱਥੇ ਦਿਨ ਰਾਤ ਕੰਮ ਕੀਤਾ ਮੇਰੀਓ ਭੈਣੋ, ਰਾਤ ਦਿਨ ਕੰਮ ਕੀਤਾ। ਕਰਜ਼ਾ ਜੋ ਆਪਾਂ ਦੇਣਾ ਸੀ। ਮਾਲਕ ਐਮਪੀ ਦਾ ਸੇਠ, ਉਹਨੇ ਪੁੱਛਿਆ, "ਸਰਦਾਰ ਜੀ, ਤੁਸੀਂ ਰਾਤ ਦਿਨ ਕੰਮ ਕਿਉਂ ਕਰਦੇ ਜੇ?" ਉਹਨਾਂ ਨੇ ਸਵਾਲ ਕੀਤਾ, ਪਰ ਮੈਂ ਕਿਹਾ, "ਮਹਾਰਾਜ, ਮੇਰੀ ਤੇ ਇੱਥੇ ਕਰਜ਼ਾ ਦੇਣ ਵਾਲਾ, ਇਸ ਕਰਕੇ ਰਾਤ ਦਿਨ ਕੰਮ ਕਰਨਾ ਵੀ ਕਰਦੇ ਆ ਮਹਾਰਾਜ।" ਉਹ ਕਹਿੰਦੇ, "ਮੇਰੇ ਕੋਲ ਕੰਮ ਕਰੋਗੇ?" ਮੈਂ ਕਿਹਾ, "ਕਰਾਂਗੇ।" 6000 ਤੋਂ ਤੁਹਾਡੇ ਭਰਾ ਦੀ ਨੌਕਰੀ ਚਾਲੂ ਹੋਈ, 6000 ਤੋਂ ਚਾਲੂ ਹੋਈ, ਤੁਹਾਡੇ ਭਰਾ ਦੀ 90,000 ਰੁਪਈਆ ਤਨਖਾਹ ਹੋ ਗਈ ਤੇ ਜਹਾਜ਼ ਤੇ ਆਉਣਾ ਜਾਣਾ ਹੋ ਗਿਆ। ਤੇ ਮੇਰੀਓ ਭੈਣੋ, ਜਦੋਂ 90,000 ਤਨਖਾਹ ਹੋਈ ਨਾ, 6 ਮਹੀਨਿਆਂ ਦੇ ਵਿੱਚ ਤੁਹਾਡੇ ਭਰਾ ਨੇ ਜਿੰਨਾ ਕਰਜ਼ਾ ਦੇਣਾ ਸੀ ਉਹ ਲਾਹ ਕੇ ਇੱਕ ਸਾਈਡ ਤੇ ਕਰਤਾ ਤੇ ਉਸ ਤੋਂ ਬਾਅਦ ਚ 30 ਲੱਖ ਰੁਪਈਆ ਜੋੜ ਲਿਆ ਤੁਹਾਡੇ ਭਰਾ ਨੇ। 30 ਲੱਖ ਰੁਪਈਆ, ਆਪਣੇ ਨੂੰ ਤੇ 1 ਰੁਪਈਏ ਦੀ ਆਸ ਨਹੀਂ ਸੀ ਤੇ ਮਾਤਾ ਕਦੇ ਭਾਈਚਾਰੇ 'ਚ ਕੰਮ ਕਰਦੀ ਸੀ। ਇਸ ਕਰਕੇ 30 ਲੱਖ ਰੁਪਈਆ ਜੋੜਿਆ। ਰਿਲਾਇੰਸ ਕੰਪਨੀ ਨੇ ਆਪਾਂ ਨੂੰ ਆਫਰ ਕਰਤਾ, "ਸਰਦਾਰ ਜੀ, ਕੰਮ ਕਰੋਗੇ?"
ਤਾਂ ਅਸੀਂ ਕਿਹਾ ਕਰਾਂਗੇ। ਕੰਮ ਵੇਖ ਕੇ ਕੰਪਨੀ ਨੇ, ਰਿਲਾਇੰਸ ਨੇ 20 ਲੱਖ ਦਾ ਕੰਮ ਦਿੱਤਾ। 2 ਸਾਲ ਹੌਲੀ ਹੌਲੀ ਕੰਮ ਕਰਦੇ ਰਹੇ ਤੇ ਮੇਰੀਓ ਭੈਣੋ, 6-7 ਬੰਦੇ ਸੀ, ਕਰਦੇ ਕਰਦੇ 20 ਲੱਖ ਕੰਪਲੀਟ ਦਿੱਤਾ। 4.5 ਕਰੋੜ ਦਾ ਕੰਮ ਕੰਪਨੀ ਨੇ ਇੱਕ ਦੇਤਾ। ਸ਼ਟਡਾਊਨ ਆਈ ਭੈਣੋ, ਜਦੋਂ ਪਲਾਂਟ ਬੰਦ ਹੁੰਦਾ ਡੀਜ਼ਲ ਪੈਟਰੋਲ ਦਾ, ਤੁਹਾਡੇ ਭਰਾ ਦਾ ਖਰਚਾ ਆਇਆ 1 ਕਰੋੜ ਰੁਪਈਆ, 3.5 ਕਰੋੜ ਤੁਹਾਡੇ ਭਰਾ ਨੂੰ ਇੱਕ ਮਹੀਨੇ 'ਚ ਬਚ ਗਿਆ। ਮੇਰੀਓ ਭੈਣੋ, ਅੱਜ ਦੀ ਡੇਟ ਵਿੱਚ ਪਤਾ ਕਿੰਨੇ ਬੰਦੇ ਮੇਰੇ ਕੋਲ ਕੰਮ ਕਰਦੇ ਆ? 2000 ਭੈਣ ਮੇਰੇ ਕੋਲ ਕੰਮ ਕਰਦੀ ਮੇਰੀਆਂ ਫੈਕਟਰੀਆਂ 'ਚ। ਬੱਸ ਆਉਂਦੀ, ਬੱਸ ਲੈ ਕੇ ਜਾਂਦੀ ਆ। ਤੇ ਮੇਰੀਓ ਭੈਣੋ, ਉੱਥੇ ਭੈਣਾਂ ਕੰਮ ਕਰਦੀ ਨੇ, ਇੱਥੇ ਨਹੀਂ ਕਰ ਸਕਦੇ ਆਪਾਂ? ਤੇ ਆਉਣ ਵਾਲੇ ਸਮੇਂ ਦੇ ਵਿੱਚ ਤਰਨ ਤਾਰਨ ਦੇ ਭਰਾ ਵੀ ਕੰਮ ਕਰਨਗੇ ਮੇਰੀਓ ਭੈਣੋ। ਜੇ ਕਿਸੇ ਨੂੰ ਪਤਾ ਹੋਊਗਾ, ਫੇਰ ਹੀ ਉਹ ਕੰਮ ਕਰ ਲੈ ਕੇ ਆਊਗਾ। ਜੇ ਤੁਹਾਡਾ ਉੱਥੇ ਗਿਆ ਸੀ ਭਰਾ ਤੇ ਉਹ ਕੰਮ ਕਰਕੇ ਆਪਣੀ ਕੰਪਨੀ ਖੜ੍ਹੀ ਕੀਤੀ ਤੇ ਇੱਥੇ ਵੀ ਖੜ੍ਹੀ ਕਰ ਸਕਦਾ ਮੇਰੀਓ ਭੈਣੋ। ਸਿਰਫ ਮੇਰਾ ਕੀ, ਮੈਂ ਉੱਥੋਂ ਲਿਆ ਕੇ ਪਲਾਂਟ ਇੱਥੇ ਲਾਉਣੇ ਆ, ਪਰ ਆਪਾਂ ਨੂੰ ਚਾਹੀਦਾ ਸਾਰਾ ਸਰਕਾਰਾਂ ਦਾ ਸਹਿਯੋਗ। ਲੋਕਾਂ ਤੁਹਾਨੂੰ ਅੱਗੇ ਨਹੀਂ ਜੇ ਵਧਣ ਦੇਣਾ। ਪਤਾ ਕਿਉਂ ਨਹੀਂ ਵਧਣ ਦੇਣਾ? ਕਿਉਂਕਿ ਬਾਕੀ ਕੰਮ ਕਿੰਨਾ ਕਰਨੇ? ਇਸ ਕਰਕੇ ਤੁਸੀਂ ਭੈਣਾਂ ਇੱਕ ਗਰੁੱਪ ਉਹਦੇ ਨਾਲ ਆਪਾਂ ਚੱਲਣਾ। ਬਾਦਲ ਸਾਹਿਬ ਨੇ ਵਾਅਦਾ ਕੀਤਾ ਵੀ ਜਿਹੜਾ ਬੰਦਾ ਕਾਰੋਬਾਰ ਦਊਗਾ, ਤੁਹਾਡਾ ਭਰਾ ਸਾਹਮਣੇ ਬਹਿ ਕੇ ਮੀਟਿੰਗ ਕਰਕੇ ਆਇਆ ਵਾ। ਮੇਰੀ ਕੌਮ ਨੂੰ ਕੀ ਚਾਹੀਦਾ? ਕਾਰੋਬਾਰ ਚਾਹੀਦਾ ਵਾ। ਜਿਹੜਾ ਸਾਨੂੰ ਕਾਰੋਬਾਰ ਤੇ ਦਊਗਾ, ਉਹਦੇ ਨਾਲ ਅਸੀਂ ਕੰਧੇ ਨਾਲ ਕੰਧਾ ਮਿਲਾ ਕੇ ਚੱਲਾਂਗੇ। ਤੁਸੀਂ ਵਾਅਦਾ ਕਰੋ ਮੇਰੇ ਨਾਲ, ਕੰਧੇ ਨਾਲ ਕੰਧਾ ਮਿਲਾ ਕੇ ਚੱਲੋਗੇ ਕਾਰੋਬਾਰ ਲਿਆਉਣ 'ਚ? ਹੱਥ ਖੜ੍ਹੇ ਕਰੋ।
ਬੋਲੇ ਸੋ ਨਿਹਾਲ।
ਮੇਰੀਓ ਭੈਣੋ, ਆਪਾਂ ਖੂਹ 'ਚ ਨਹੀਂ ਵੋਟਾਂ ਸੁੱਟਣੀਆਂ ਜਿਹੜਾ ਪਹਿਲਾਂ ਸੁੱਟਦੇ ਰਹੇ ਆ। ਇਸ ਕਰਕੇ ਤੁਸੀਂ ਵਧੀਆ ਤਰੀਕੇ ਦੇ ਆਪਣੇ ਭਾਈਚਾਰੇ ਨਾਲ ਚੱਲੋਗੇ ਨਾ, ਅਸੀਂ ਜਾ ਕੇ ਉੱਥੇ ਇੱਕ ਵਚਨ ਰੱਖਾਂਗੇ। ਜਦੋਂ ਆਪਾਂ ਕਿਸੇ ਦੇ ਥਰੂ ਵੋਟਾਂ ਪਾ ਦਿੰਦੇ ਨਾ, ਕੋਈ ਕਿਸੇ ਨੂੰ ਨਹੀਂ ਪੁੱਛਦਾ। ਪਿੱਛੇ ਹੜ੍ਹ ਆ ਗਏ ਨਾ, ਕਿੱਦਾਂ ਆਪਣੇ ਕੱਚੇ ਕੋਠੇ ਚੋਏ, ਕੋਈ ਆਇਆ ਸਾਰ ਲੈਣ? ਦੱਸੋ ਮੇਰੀਓ ਭੈਣੋ, ਹੱਥ ਖੜ੍ਹੇ ਕਰਕੇ ਦੱਸੋ। ਜਦੋਂ ਆਪਣੇ ਮੀਂਹ ਪਏ, ਕੋਈ ਆਇਆ ਆਪਣੇ? ਆਪਣੇ ਕਿੰਨੇ ਬੁਰੇ ਹਾਲਾਤ ਸੀ। ਤੁਹਾਡੇ ਭਰਾ ਨੇ ਆਪਣੇ ਹਲਕੇ ਦੇ ਵਿੱਚ 60 ਤੋਂ 70 ਲੱਖ ਰੁਪਈਆ ਵੰਡਿਆ ਆਪਣੇ ਗਰੀਬ ਪਰਿਵਾਰਾਂ ਦੇ ਵਿੱਚ, ਦੋ ਟਰੱਕ ਤਰਪਾਲਾਂ ਘੱਲੀਆਂ ਮੇਰੀਓ ਭੈਣੋ। ਮੇਰੀਓ ਭੈਣੋ, ਤੁਹਾਨੂੰ ਪੱਕੇ ਕੋਠੇ ਵੀ ਪਾ ਕੇ ਦੇਵਾਂਗੇ, ਪਰ ਜਿੱਦਣ ਭਾਈਚਾਰਾ ਆਪਣਾ ਉੱਠ ਖਲੋਇਆ ਨਾ, ਵੇਖਿਓ ਆਪਾਂ ਸਾਰਿਆਂ ਨੂੰ ਸਫਾਈ ਕਰ ਦੇਣੀ ਮੇਰੀਓ ਭੈਣੋ। ਇਸ ਕਰਕੇ ਆਪਾਂ ਨੂੰ ਕਾਰੋਬਾਰ ਲਿਆਉਣੇ ਬਹੁਤ ਜ਼ਰੂਰੀ ਆ। ਤੁਸੀਂ ਆਪਣੇ ਭਰਾ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲੋ, ਵੇਖੋ ਕਿੱਦਾਂ ਕਾਰੋਬਾਰ ਆਉਂਦੇ ਕਿ ਨਹੀਂ ਆਉਂਦੇ। ਆਪਣੇ ਗੁਜਰਾਤ ਦੇ ਵਿੱਚ ਘੱਟੋ ਤੋਂ ਘੱਟ ਆਪਣੀਆਂ ਕਿੰਨੀਆਂ ਫੈਕਟਰੀਆਂ ਜਿਨ੍ਹਾਂ ਵਿੱਚ ਕੰਮ ਆਪਾਂ ਚੱਲਣ ਡਿਆ ਵਾ ਮੇਰੀਓ ਭੈਣੋ। ਜੇ ਉੱਥੇ ਚੱਲ ਸਕਦਾ ਤੇ ਇੱਥੇ ਨਹੀਂ ਚੱਲ ਸਕਦਾ? ਸਿਰਫ ਲਿਆਉਣ ਦਾ ਕਿਸੇ ਨੂੰ ਪਤਾ ਹੋਵੇ ਮੇਰੀਓ ਭੈਣੋ। ਇਸ ਕਰਕੇ ਤੁਸੀਂ ਵਾਅਦਾ ਕਰੋ ਵੀ ਆਪਾਂ ਕਾਰੋਬਾਰ ਲਿਆਉਣ 'ਚ ਤੁਸੀਂ ਮੇਰਾ ਸਾਥ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ ਪਿੰਡ ਛੀਨਾ ਬਿਧੀ ਚੰਦ ਪਹੁੰਚੇ ਆ, ਜਿੱਥੇ ਕਿ ਇਹ ਸੰਸਥਾ ਦਸ਼ਮੇਸ਼ ਤਰਨਾ ਦਲ ਸਿੰਘ ਸਾਹਿਬ ਬਾਬਾ ਜੀ, ਬਾਬਾ ਮੇਜਰ ਸਿੰਘ ਸੋਢੀ ਦੀ ਰਹਿਨੁਮਾਈ ਹੇਠ ਚੱਲ ਰਹੀ ਆ। ਨਿਹੰਗ ਸਿੰਘ ਜਥੇਬੰਦੀਆਂ ਵੀ ਇੱਥੇ ਪਹੁੰਚੀਆਂ ਹਨ, ਜੋ ਪਿੰਡ ਛੀਨਾ ਬਿਧੀ ਚੰਦ ਦੀ ਸੰਗਤ ਦਾ ਅੱਜ ਸਾਨੂੰ ਦੱਸਣਾ ਹੈ ਕਿ ਇੱਥੇ ਜੋ ਬਾਬਾ ਜੀਵਨ ਸਿੰਘ ਜੀ ਗੁਰੂ ਘਰ ਦਾ ਜੋ ਗ੍ਰੰਥ ਸਾਹਿਬ ਹੈ, ਚੁੱਕਿਆ ਗਿਆ ਹੈ। ਜੋ ਬਾਬਾ ਜੀਵਨ ਸਿੰਘ ਜੀ ਦੇ ਗੁਰੂ ਘਰ ਦੇ ਹਾਲਾਤ ਬਹੁਤ ਖਸਤਾ ਹਨ। ਭਾਈ ਮਨਜੀਤ ਸਿੰਘ ਜੀ ਮੁੱਖ ਸੇਵਾਦਾਰ ਪਹੁੰਚ ਕੇ ਗੱਲਬਾਤ ਕਰ ਰਹੇ ਨੇ ਸੰਗਤ ਨਾਲ। ਇਹਨਾਂ ਦਾ ਕੁਝ ਦਿਨਾਂ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨਾਲ ਸਮਰਥਨ ਹੋ ਗਿਆ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹੋਣਾਂ ਨਾਲ ਗੱਲਬਾਤ ਹੋਈ ਹੈ ਸਾਡੀ। ਬਾਬਾ ਜੀਵਨ ਸਿੰਘ ਜੀ ਦਾ ਬਹੁਤ ਵੱਡਾ ਇਤਿਹਾਸ ਹੈ, ਆਪ ਜੀ ਨੂੰ ਪਤਾ ਹੈ। ਬਾਬਾ ਜੀਵਨ ਸਿੰਘ ਜੀ ਨੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਲਗੀਧਰ ਪਾਤਸ਼ਾਹ ਜੀ ਨੇ ਕਿਹਾ, "ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ, ਯਾਦ ਰੱਖੇ ਹਮਰੀ ਗਹਿਰਾਈ।" ਸੋ ਭਾਈ ਮਨਜੀਤ ਸਿੰਘ ਜੀ ਜੋ ਪੂਰੇ ਪੰਜਾਬ ਵਿੱਚ ਹੀ ਬਾਬਾ ਜੀਵਨ ਸਿੰਘ ਜੀ ਗੁਰੂ ਘਰਾਂ ਦੀ ਸਾਰ ਲੈ ਰਹੇ ਹਨ। ਇੱਥੇ ਹੀ ਪਿੰਡ ਛੀਨਾ ਬਿਧੀ ਚੰਦ ਦੀ ਸੰਗਤ ਨੇ ਵੀ ਕਿਹਾ ਹੈ ਕਿ ਸਾਡਾ ਗ੍ਰੰਥ ਸਾਹਿਬ ਵਾਪਸ ਆਉਣਾ ਚਾਹੀਦਾ ਹੈ। ਆਪ ਜੀ ਨੂੰ ਪਤਾ ਹੈ ਕਿ ਸਰਕਾਰਾਂ ਬਹੁਤ ਸਾਰੀਆਂ ਆ ਜਾਂਦੀਆਂ 9 ਸਾਲਾਂ ਤੋਂ। ਪਹਿਲਾਂ 5 ਸਾਲ ਕਾਂਗਰਸ ਨੇ ਸਾਡੇ ਖਰਾਬ ਕਰ ਦਿੱਤੇ, ਫਿਰ 4 ਸਾਲ ਆਮ ਆਦਮੀ ਪਾਰਟੀ ਨੇ ਖਰਾਬ ਕਰ ਦਿੱਤੇ। ਹੁਣ ਅਸੀਂ ਸਾਰਿਆਂ ਨੇ ਮਿਲ ਕੇ ਇੱਕ ਵਾਅਦਾ ਕਰਨਾ ਸਾਡੇ ਨਾਲ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਆਪਾਂ ਪੰਜਾਬ ਵਿੱਚ ਸਾਡੀ ਖੇਤਰੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ 2027 ਦੇ ਵਿੱਚ ਮੁੱਖ ਮੰਤਰੀ ਬਣਾਉਣਾ ਤੇ ਤਰਨਤਾਰਨ ਹਲਕਾ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ, ਫੌਜੀ ਧਰਮੀ ਦੇ ਪਤਨੀ, ਉਹਨਾਂ ਨੂੰ ਆਪਾਂ ਜਿਤਾ ਕੇ ਵਿਧਾਨ ਸਭਾ 'ਚ ਭੇਜਣਾ। ਸ਼੍ਰੋਮਣੀ ਅਕਾਲੀ ਦਲ ਨੂੰ ਭਾਈ ਮਨਜੀਤ ਸਿੰਘ ਦਾ ਸਮਰਥਨ ਦੇਣ ਦਾ ਰੀਜਨ ਕੀ ਹੈ? ਆਪ ਜੀ ਸਭ ਜਾਣਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਗਰੀਬਾਂ ਨਾਲ ਖਲੋਣ ਵਾਲੀ ਪਾਰਟੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ, ਗਰੀਬ ਬੱਚੀਆਂ ਦੇ ਵਿਆਹਾਂ ਤੇ 51,000 ਰੁਪਈਆ ਸ਼੍ਰੋਮਣੀ ਅਕਾਲੀ ਦਲ ਜੋ ਸ਼ਗਨ ਸਕੀਮ ਦਿੰਦੀ ਸੀਗੀ। ਬੱਚੀਆਂ ਨੂੰ ਸਕੂਲਾਂ ਵਿੱਚ ਵਜ਼ੀਫੇ ਦਿੱਤੇ ਜਾਂਦੇ ਸਨ, ਬੱਚੀਆਂ ਨੂੰ ਸਕੂਲ ਜਾਣ ਵਾਸਤੇ ਸਾਈਕਲ ਦਿੱਤੇ ਜਾਂਦੇ ਸਨ। ਇੱਥੋਂ ਤੱਕ ਕਿ ਮਿੱਟੀ ਦਾ ਤੇਲ ਵੀ ਸਾਡੇ ਚੁੱਲ੍ਹੇ ਤੇ ਉਹਨਾਂ ਵੇਲਿਆਂ 'ਚ ਘਰਾਂ ਦੇ ਦੀਵੇ ਬਲਦੇ ਸੀਗੇ, ਮਿੱਟੀ ਦਾ ਤੇਲ ਵੀ ਦਿੱਤਾ ਜਾਂਦਾ ਸੀਗਾ। ਇਹ ਇੱਕ ਗਰੀਬਾਂ ਨਾਲ ਖਲੋਣ ਵਾਲੀ ਪਾਰਟੀ ਆ, ਤਾਂ ਹੀ ਭਾਈ ਮਨਜੀਤ ਸਿੰਘ ਜੀ ਨੇ, ਧੰਨ ਬਾਬਾ ਜੀਵਨ ਸਿੰਘ ਜੀ ਸਰਬ ਸਾਂਝੀ ਸੇਵਾ ਸੁਸਾਇਟੀ ਨੇ ਸ਼੍ਰੋਮਣੀ ਅਕਾਲੀ ਦਲ ਨਾਲ ਸਮਰਥਨ ਦਿੱਤਾ ਹੈ। ਸੋ ਆਪਾਂ ਸਾਰਿਆਂ ਨੇ ਆਉਣ ਵਾਲੇ ਸਮੇਂ ਵਿੱਚ 2027 ਵਿੱਚ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹੋਣਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਬਣਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰਾ ਜਾਵੇ ਬਾਬਾ ਜੀਵਨ ਸਿੰਘ ਸ਼੍ਰੋਮਣੀ ਜਰਨੈਲ ਨੂੰ ਭਾਵੇ।
ਸਤਿ ਸ੍ਰੀ ਅਕਾਲ।